ਸਮਾਜ ਸੇਵਾ ਦੇ ਖੇਤਰ ਵਿੱਚ ਕੰਮ ਕਰ ਰਹੀ ਨੇਕੀ ਫਾਊਂਡੇਸ਼ਨ ਵੱਲੋਂ ਇੱਕ ਹੋਰ ਨੇਕੀ ਦਾ ਕਦਮ ਪੁੱਟਦੇ ਹੋਏ ਹਜ਼ਾਰਾਂ ਲੋਕਾਂ ਦੀਆਂ ਜਾਨਾਂ ਨੂੰ ਸੰਭਾਵਿਤ ਖਤਰੇ ਤੋਂ ਬਾਹਰ ਕੱਢਣ ਦਾ ਉਪਰਾਲਾ ਕੀਤਾ ਹੈ। ਸਥਾਨਕ ITI ਚੌਂਕ ਭਿੱਖੀ ਰੋਡ ਤੇ ਬਣੇ ਡਿਵਾਈਡਰ ਅਕਸਰ ਲੋਕਾਂ ਲਈ ਹਾਦਸਿਆਂ ਦਾ ਕਾਰਨ ਬਣ ਰਹੇ ਹਨ, ਕਿਉਂਕਿ ਇਹਨਾਂ ਡਿਵਾਈਡਰਾਂ ਤੇ ਕੋਈ ਵੀ ਰਿਫਲੈਕਟਰ ਜਾਂ ਸਾਈਨ ਬੋਰਡ ਨਾ ਹੋਣ ਕਾਰਨ ਉੱਥੋਂ ਦੀ ਲੰਘਣ ਵਾਲੇ ਲੋਕਾਂ ਦੇ ਜਿੱਥੇ ਆਵਾਜਾਈ ਸਾਧਨ ਨੁਕਸਾਨੇ ਗਏ, ਉੱਥੇ ਹੀ ਉਹਨਾਂ ਦਾ ਸਰੀਰਕ ਪੱਖੋਂ ਕਾਫੀ ਨੁਕਸਾਨ ਹੋਇਆ ਹੈ। ਇਸ ਨੇਕੀ ਦੇ ਕਾਰਜ ਲਈ ਜਿੱਥੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੇ ਕੰਮ ਦੀ ਸ਼ਲਾਘਾ ਕੀਤੀ, ਉੱਥੇ ਹੀ ਸ਼ਹਿਰ ਵਾਸੀ ਵਿੱਚ ਵੀ ਇਸ ਹਾਦਸਿਆਂ ਦੇ ਡਿਵਾਈਡਰ ਤੇ ਰਿਫਰੈਕਟਰ ਲੱਗਣ ਕਾਰਨ ਸੰਸਥਾ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਬੁਢਲਾਡਾ ਤੋਂ ਬਲਵਿੰਦਰ ਜਿੰਦਲ ਦੀ ਵਿਸ਼ੇਸ਼ ਰਿਪੋਰਟ। ਤਾਜ਼ਾ ਖਬਰਾਂ, ਗਿਆਨਵਰਧਕ ਅਤੇ ਮਨੋਰੰਜਕ ਸਮੱਗਰੀ ਸੰਬੰਧੀ ਅਪਡੇਟ ਰਹਿਣ ਲਈ ਤੁਹਾਡੇ ਆਪਣੇ ਚੈਨਲ Daily News Survey ਅਤੇ ਫੇਸਬੁੱਕ ਨੂੰ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਸਾਈਨ ਬੋਰਡ ਲਾਏ ਨੇ। ਇਹਨੂੰ ਮੈਂ ਇੱਕ ਅੱਜ ਦੀ ਘੜੀ ਬਹੁਤ ਵਧੀਆ ਉਪਰਾਲਾ ਮੰਨਦਾ। ਜਿਵੇਂ ਹੁਣ ਅੱਜ ਤੇ ਉਹ ਧੁੰਦਾਂ ਪੈਂਦੀਆਂ ਨੇ, ਧੁੰਦਾਂ ਜਿਹੜਾ ਹੈ ਭਿੱਖੀ ਰੋਡ ਤੇ ਡਿਵਾਈਡਰ ਆ, ਲੋਕਾਂ ਨੂੰ ਪਤਾ ਨਹੀਂ ਲੱਗਦਾ। ਇਹਦੇ ਨਾਲ ਇੱਕ ਤਾਂ ਐਕਸੀਡੈਂਟ ਤੋਂ ਬਚਤ ਹੋਊਗੀ ਤੇ ਹੋਰ ਵੀ ਲੋਕਾਂ ਨੂੰ ਇਹਦੇ ਬਹੁਤ ਵਧੀਆ ਫਾਇਦੇ ਹੋਣਗੇ ਜੀ।
ਇਸ ਤੋਂ ਪਹਿਲਾਂ ITI ਚੌਕ ਬੁਢਲਾਡਾ ਦੇ ਵਿੱਚ ਖਾਸ ਕਰਕੇ ਨਾ ਪਿਛਲੇ ਕੁਝ ਦਿਨੀ ਉੱਥੇ ਕੋਈ ਰਿਫਲੈਕਟਰ ਵਗੈਰਾ ਹੋਣ ਕਰਕੇ, ਕੋਈ ਸਾਈਨ ਬੋਰਡ ਨਾ ਹੋਣ ਕਰਕੇ ਕਈ ਐਕਸੀਡੈਂਟ ਦੀਆਂ ਘਟਨਾਵਾਂ ਹੋਈਆਂ ਨੇ ਤੇ ਅਸੀਂ ਇਹਦੇ ਬਾਰੇ ਜੋ ਨੇਕੀ ਫਾਊਂਡੇਸ਼ਨ ਹੈ ਉਹਨਾਂ ਨੂੰ ਦੱਸਿਆ ਸੀ, ਉਹਨਾਂ ਨੂੰ ਸੂਚਿਤ ਕੀਤਾ ਸੀ ਤੇ ਹੋਰ ਵੀ ਅਸੀਂ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੂੰ ਦੱਸਦੇ ਰਹਿੰਦੇ ਆ ਵੀ ਇਸ ਤਰ੍ਹਾਂ ਕਰਕੇ ਜੋ ਇਹੋ ਜਿਹੇ ਸਮਾਜ ਭਲਾਈ ਦੇ ਕੰਮ ਹੈ ਉਹ ਕਰਨ, ਜਿਸ ਤੇ ਇਹ ਨੇਕੀ ਫਾਊਂਡੇਸ਼ਨ ਨੇ ਇੱਕ ਵਧੀਆ ਚੰਗਾ ਉਪਰਾਲਾ ਕੀਤਾ ਹੈ ਤੇ ਉਹਨਾਂ ਦੇ ਸਹਿਯੋਗ ਨਾਲ ਉੱਥੇ ਸਾਈਨ ਬੋਰਡ ਲਗਾਇਆ ਗਿਆ, ਜਿਹਦੇ ਨਾਲ ਕਿ ਹੁਣ ਆਉਣ ਵਾਲੇ ਸਮੇਂ 'ਚ ਟ੍ਰੈਫਿਕ ਦੀ ਜੋ ਐਕਸੀਡੈਂਟ ਦੀਆਂ ਘਟਨਾਵਾਂ ਨੇ ਉਹ ਘੱਟ ਹੋ ਜਾਣਗੀਆਂ ਤੇ ਨਾ ਹੀ ਹੋਣਗੀਆਂ ਉੱਥੇ।